ਕੀਤੀ ਗਈ, ਜਿਸ ਵਿੱਚ ਪਾਰਟੀ ਦੇ ਸੈਂਟਰਲ ਕੋਆਰਡੀਨੇਟਰ, ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਇੰਚਾਰਜ, ਯੂਪੀ ਦੇ ਵਿੱਚ ਜਿਨ੍ਹਾਂ ਨੂੰ ਭੈਣ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ, ਸ਼੍ਰੀਮਾਨ ਰਣਧੀਰ ਸਿੰਘ ਬੈਨੀਵਾਲ ਜੀ ਮੁੱਖ ਮਹਿਮਾਨ ਔਰ ਸਾਡੇ ਨਵੇਂ ਲਗਾਏ ਗਏ ਪ੍ਰਭਾਰੀ ਜਿਹੜੇ ਆ ਕੇਂਦਰ ਦੀ ਤਰਫੋਂ ਸ਼੍ਰੀ ਪ੍ਰਤਾਪ ਸਿੰਘ ਜੀ, ਉਹ ਪਹੁੰਚੇ ਵਿਸ਼ੇਸ਼ ਤੌਰ ਤੇ ਔਰ ਪਾਰਟੀ ਦੀ ਸਟੇਟ ਲੀਡਰਸ਼ਿਪ ਜਿਹੜੀ ਆ ਔਰ ਜ਼ਿਲ੍ਹਾ ਲੀਡਰਸ਼ਿਪ, ਵਿਧਾਨ ਸਭਾ ਹਲਕਿਆਂ ਦੀ ਲੀਡਰਸ਼ਿਪ, ਬਾਮਸੇਫ, ਬੀਬੀਐਫ। ਇਸ ਮੀਟਿੰਗ ਦਾ ਮਕਸਦ ਸਭ ਤੋਂ ਪਹਿਲਾਂ ਤਾਂ ਇਹ ਆ ਕਿ ਭਈ ਪਾਰਟੀ ਨੇ 15 ਮਾਰਚ ਤੋਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਸੀ ਔਰ ਉਹ 15 ਮਾਰਚ ਤੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਸ਼ੁਰੂ ਕੀਤੀ ਔਰ 9 ਅਕਤੂਬਰ ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀ ਨਿਰਵਾਣ ਦਿਵਸ ਤੱਕ ਉਹਦਾ ਪਹਿਲਾ ਪੜਾਅ ਸਫਲਤਾਪੂਰਵਕ ਮੁਕੰਮਲ ਹੋਇਆ। ਇਹ ਪੰਜਾਬੀਆਂ ਨੂੰ ਵਧਾਈ ਕਿ ਅਸੀਂ ਪੰਜਾਬ ਦੇ ਅੰਦਰ ਡਰੱਗ ਵਰਗੇ ਗੰਭੀਰ ਮੁੱਦੇ ਤੇ ਸਰਕਾਰ ਨੂੰ ਵੀ ਮਜਬੂਰ ਕਰਨ 'ਚ ਕਾਮਯਾਬ ਹੋਏ ਕਿ ਉਹ ਵੀ ਯੁੱਧ ਨਸ਼ਿਆਂ ਵਿਰੁੱਧ ਚਾਹੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਹੀ ਪਾਉਂਦੀ ਹੈ, ਪਰ ਉਹਨੂੰ ਮੁਹਿੰਮ ਚਲਾਉਣੀ ਪਈ ਹੈ। ਔਰ ਇਹ ਮੁੱਦਾ ਜਿਹੜਾ ਸਰਕਾਰ ਨੇ ਠੰਡੇ ਬਸਤੇ ਵਿੱਚ ਸੁੱਟਿਆ ਸੀ, ਰੋਜ਼ ਲੋਕਾਂ ਦੀਆਂ ਮਾਵਾਂ ਦੇ ਪੁੱਤ ਮਰ ਰਹੇ ਸੀ। ਔਰ ਪੰਜਾਬ ਦੇ ਵਿੱਚ ਅਸੀਂ ਪਹਿਲਾਂ ਸੋਚਦੇ ਸੀ ਕਿ ਸਿਰਫ ਜਵਾਨੀ ਟਾਰਗੇਟ ਤੇ ਆ, ਲੇਕਿਨ ਫਿਰ ਬਚਪਨ ਵੀ ਟਾਰਗੇਟ ਤੇ ਹੋ ਗਿਆ। ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਜ਼ਬਰਦਸਤੀ ਡਰੱਗ ਦੇਣਾ ਔਰ ਉਹਨਾਂ ਨੂੰ ਮਾਪਿਆਂ ਦੀਆਂ ਜੇਬਾਂ ਚੋਂ ਪੈਸੇ ਚੋਰੀ ਕਰਨ ਲਈ ਕਹਿਣਾ ਔਰ ਇੱਕ 6 ਮਹੀਨੇ ਦਾ ਬੱਚਾ ਜਿਹੜਾ ਉਹ ਮਾਂ ਔਰ ਬਾਪ ਨੇ ਡਰੱਗ ਦੀ ਖਾਤਰ ਚਿੱਟਾ ਖਰੀਦਣ ਲਈ 1,80,000 ਚ ਮਾਨਸਾ ਜ਼ਿਲ੍ਹੇ 'ਚ ਵੇਚ ਦਿੱਤਾ। ਤਾਂ ਮੈਂ ਸਮਝਦਾ ਕਿ ਇਹ ਐਸੇ ਧੱਬੇ ਪੰਜਾਬ ਦੇ ਸਰਕਾਰ ਦੇ ਮੂੰਹ ਤੇ ਲੱਗ ਰਹੇ ਆ ਜਿਹੜੇ ਕਿਸੇ ਵੀ ਸਾਬਣ ਨਾਲ ਧੋਤੇ ਨਹੀਂ ਜਾ ਸਕਦੇ। ਇਹਨੂੰ ਸੰਗਤ ਹੀ ਧੋਊਗੀ 2027 ਚ। ਤੋ ਮੈਂ ਅੱਜ ਦੀ ਜਿਹੜੀ ਸਾਡੀ ਅੱਜ ਜਿਹੜਾ ਅਸੀਂ ਪੰਜਾਬ ਸੰਭਾਲੋ ਮੁਹਿੰਮ ਦਾ ਦੂਸਰਾ ਪੜਾਅ ਸ਼ੁਰੂ ਕਰਨ ਦਾ ਐਲਾਨ ਕੀਤਾ, ਪਹਿਲੇ ਪੜਾਅ ਦੇ ਸਫਲਤਾ ਲਈ ਪੰਜਾਬੀਆਂ ਦੇ ਸਹਿਯੋਗ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ। ਔਰ ਜਿਹੜਾ ਦੂਜਾ ਪੜਾਅ ਸ਼ੁਰੂ ਕੀਤਾ ਅਸੀਂ ਕਿ ਪੰਜਾਬ ਸੰਭਾਲੋ ਮੁਹਿੰਮ, ਨੁੱਕੜ ਮੀਟਿੰਗਾਂ ਕਰਕੇ, ਚਾਹਾਂ ਤੇ ਚਰਚਾ ਕਰਕੇ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ ਜਾ ਕੇ, ਕਿਸਾਨਾਂ, ਪਛੜਿਆਂ, ਕਾਰੋਬਾਰੀਆਂ ਕੋਲ ਜਾ ਕੇ, ਦਲਿਤਾਂ, ਪਛੜਿਆਂ ਨੂੰ ਜਗਾ ਕੇ ਅਸੀਂ ਵੱਡੀ ਤਿਆਰੀ ਜਿਹੜੀ ਆ ਇਹ ਪੰਜਾਬ ਨੂੰ ਇਸ ਗੰਭੀਰ ਸੰਕਟ ਚੋਂ, ਜਿਹੜਾ ਪੰਜਾਬ ਸੰਭਾਲੋ ਮੁਹਿੰਮ ਦੇ ਅਸੀਂ ਮੁੱਦੇ ਲਾਏ, ਜਿਹਦੇ ਵਿੱਚ ਡਰੱਗ ਨੰਬਰ 1 ਤੇ ਆ, ਐਜੂਕੇਸ਼ਨ ਰੈਵੋਲੂਸ਼ਨ, 100% ਸਕੂਲਾਂ ਵਿੱਚ ਅਧਿਆਪਕ ਦੇਣੇ, ਇਹ ਬਹੁਜਨ ਸਮਾਜ ਪਾਰਟੀ ਦਾ ਵੱਡਾ ਮੁੱਦਾ ਆ, ਮੁਫਤ ਤੇ ਲਾਜ਼ਮੀ ਸਿੱਖਿਆ ਦੇ ਕਾਨੂੰਨ ਨੂੰ ਲਾਗੂ ਕਰਨਾ ਔਰ ਇਸ ਤੋਂ ਇਲਾਵਾ ਬੇਰੁਜ਼ਗਾਰੀ ਵੱਡੀ ਚੁਣੌਤੀ ਆ। ਨੌਜਵਾਨਾਂ ਨੂੰ ਮੇਰਾ ਸੱਦਾ ਆ ਕਿ ਉਹ ਬਹੁਜਨ ਸਮਾਜ ਪਾਰਟੀ ਨਾਲ ਆਪਣਾ ਭਵਿੱਖ ਜੋੜਨ, ਕਿਉਂਕਿ ਜਿਨ੍ਹਾਂ ਨਾਲ 78 ਸਾਲ ਜੋੜਿਆ ਉਹਨੀ ਤਾਂ ਉਜਾੜ ਦਿੱਤੇ ਜਾਂ ਸ਼ਮਸ਼ਾਨ ਘਾਟ ਵਿੱਚ ਭੇਜ ਦਿੱਤੇ ਜਾਂ ਜੰਗਲਾਂ ਵਿੱਚ ਭੇਜ ਦਿੱਤੇ, ਉਹ ਸੰਗਲਾਂ ਰਾਹੀਂ ਵਾਪਸ ਆ ਰਹੇ ਆ। ਕਈਆਂ ਦੀ ਜੰਗਲਾਂ 'ਚੋਂ ਹੱਡੀਆਂ ਵੀ ਨਹੀਂ ਲੱਭੀਆਂ, ਮਾਪੇ ਹੱਡੀਆਂ ਨੂੰ ਹੀ ਤਰਸਦੇ ਆ। ਸੋ ਇਹ ਜਿਹੜੇ ਤਰਸਯੋਗ ਹਾਲਾਤ ਜਿਹੜਾ ਪੰਜਾਬ ਦਾ ਉਜਾੜਾ ਕੀਤਾ, ਘਰਾਂ ਦੇ ਜਲੰਧਰ ਦੇ ਵਿੱਚ ਅੰਬੇਡਕਰ ਨਗਰ ਦੇ ਘਰ ਤੋੜਨੇ ਦੇ ਨੋਟਿਸ, 1000 ਘਰ ਨੂੰ ਤੋੜਨ ਦੇ ਨੋਟਿਸ ਆ ਗਏ। ਉੱਥੇ ਗੁਰੂ ਰਵਿਦਾਸ ਗੁਰੂ ਘਰ ਤੇ ਹਮਲਾ, ਇਸ ਤੋਂ ਇਲਾਵਾ ਹੋਰ ਅਨੇਕਾਂ ਹਜ਼ਾਰ ਔਰਤਾਂ ਲਗਭਗ ਸੰਗਰੂਰ 'ਚ ਫੜ ਕੇ ਜੇਲ੍ਹ ਭੇਜਤੀਆਂ, ਉਹ ਵੀ ਬਸਪਾ ਨੇ ਲੜਾਈ ਲੜ ਕੇ ਛੁਡਾਈਆਂ। ਅੰਬੇਡਕਰ ਦੇ ਬੁੱਤਾਂ ਤੇ ਹਮਲੇ, ਇੱਕ ਸਫਲਤਾਪੂਰਵਕ ਅਸੀਂ ਇਹ ਪਹਿਲਾ ਪੜਾਅ ਮੁਕੰਮਲ ਕੀਤਾ ਔਰ ਦੂਸਰਾ ਜਿਹੜਾ ਸਾਡਾ ਅੱਜ ਤੋਂ ਸ਼ੁਰੂ ਹੋ ਗਿਆ ਔਰ ਉਹਦੇ ਵਿੱਚ ਸਾਡਾ ਅਸੀਂ ਹਰ ਕੋਨੇ ਤੱਕ ਜਾ ਕੇ ਇਹ ਪੰਜਾਬ ਸੰਭਾਲੋ ਮੁਹਿੰਮ ਆਵਾਮ ਦਾ ਮੁਹਿੰਮ ਬਣਾਉਣਾ। ਅਸੀਂ ਜਿੱਥੇ ਜਥੇਬੰਦਕ ਤੌਰ ਤੇ ਮਜ਼ਬੂਤ ਕਰਕੇ ਅਸੀਂ ਜਿਹੜਾ ਨਾਅਰਾ ਦਿੱਤਾ ਕਿ ਪੰਜਾਬ ਦਾ ਸੰਕਲਪ, ਬਸਪਾ ਹੀ ਵਿਕਲਪ, ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਬਦਲ ਬਣੇਗੀ। ਪੰਜਾਬ ਦੇ ਅੰਦਰ ਜਿਹੜਾ ਇਨ੍ਹੀਂ 78 ਸਾਲਾਂ ਦੇ ਹਾਕਮਾਂ ਨੇ ਬਦਹਾਲ ਪੰਜਾਬ ਬਣਾਇਆ, ਕਰਜ਼ਾਈ ਪੰਜਾਬ ਬਣਾਇਆ, ਇਸ ਬਦਹਾਲ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦਾ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਦਾ ਸੰਕਲਪ ਲੈ ਕੇ ਅੱਗੇ ਵਧੀ। ਪੰਜਾਬੀ ਇਹਨੂੰ ਅਸ਼ੀਰਵਾਦ ਦੇਣ, ਪੰਜਾਬੀ ਇਹਦਾ ਹਿੱਸਾ ਬਣਨ, ਅੱਜ ਦੀ ਮੀਟਿੰਗ ਦਾ ਇਹ ਮਕਸਦ ਸੀ। ਇਸ ਤੋਂ ਇਲਾਵਾ ਜੋ ਨੈਸ਼ਨਲ ਲੈਵਲ ਤੇ ਪਾਰਟੀ ਦੀ ਕੌਮੀ ਪ੍ਰਧਾਨ ਨੇ ਜੋ ਜ਼ਿੰਮੇਵਾਰੀ ਸਾਰੀਆਂ ਸਟੇਟਾਂ ਨੂੰ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਲਈ ਲਗਾਈ ਆ, ਉਹਦੇ ਲਈ ਵੀ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ।
ਅੱਛਾ, ਬੀਜੇਪੀ ਕਿਤੇ ਨਾ ਕਿਤੇ ਸਾਜ਼ਿਸ਼ ਕਰ ਸਕਦੀ ਆ ਕੋਈ ਨਾ ਕੋਈ 27 ਦੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਉਦਾਹਰਨਾਂ ਸਾਹਮਣੇ ਨੇ, ਕਈ ਸਟੇਟਾਂ ਦੇ ਵਿੱਚ ਉਹਨਾਂ ਨੇ ਇੱਦਾਂ ਕੀਤਾ ਤੇ।
ਦੇਖੋ, ਬੀਜੇਪੀ ਵੀ ਸਾਜ਼ਿਸ਼ ਕਰ ਸਕਦੀ ਆ, ਆਮ ਪਾਰਟੀ ਵੀ ਸਾਜ਼ਿਸ਼। ਆਮ ਪਾਰਟੀ ਨੇ ਤਾਂ ਐਲਾਨ ਕੀਤਾ ਨਾ ਕਿ ਸਾਮ, ਦਾਮ, ਦੰਡ, ਭੇਦ, ਗਾਲੀ ਗਲੋਚ, ਮਾਰੋ, ਲੁੱਟੋ, ਜੋ ਮਰਜ਼ੀ ਕਰੋ, ਜਿੱਤੋ, ਠੀਕ ਹੈ ਨਾ? ਤੋ ਆਮ ਆਦਮੀ ਦਾ ਚਿਹਰਾ ਵੀ ਜੱਗ ਜ਼ਾਹਰ ਹੋ ਗਿਆ, ਬੀਜੇਪੀ ਦਾ ਚਿਹਰਾ ਵੀ ਜੱਗ ਜ਼ਾਹਰ ਹੋ ਗਿਆ, ਕਾਂਗਰਸ ਨੂੰ ਵੀ ਦੇਖ ਲਿਆ ਲੋਕਾਂ ਨੇ, ਅਕਾਲੀ ਦਲ ਵੀ ਦੇਖਿਆ। ਹੁਣ ਮੌਕਾ ਅਸੀਂ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦੇਣ ਦਾ ਮਨ ਬਣਾਓ। Let you give a chance Bahujan Samaj Party. ਅਸੀਂ ਪੰਜਾਬ ਨੂੰ ਇਸ ਸੰਕਟ ਦੇ ਵਿੱਚੋਂ ਕੱਢਣ ਦਾ ਵਿਜ਼ਨ ਲੈ ਕੇ ਚੱਲੇ ਆ। ਬੀਐਸਪੀ ਕੋਲ ਨੀਤੀ ਪ੍ਰੋਗਰਾਮ ਆ ਕਿ ਅਸੀਂ ਪੰਜਾਬ ਨੂੰ ਇਸ ਸੰਕਟ ਚੋਂ ਕੱਢਾਂਗੇ।
ਜਿਸ ਤਰ੍ਹਾਂ ਬਾਈ ਪੂਰਨ ਕੁਮਾਰ ਇਹਨੂੰ ਲੈ ਕੇ ਵੱਖ-ਵੱਖ ਪਾਰਟੀਆਂ ਜਿਹੜੀਆਂ ਲਾਮਬੰਦ ਹੋਈਆਂ ਤੇ ਉਹਨਾਂ ਪਰਿਵਾਰ ਦੇ ਨਾਲ ਖੜੀਆਂ ਹੋਈਆਂ, ਪਰ ਜਦੋਂ ਆਈਏਐਸ, ਜਦੋਂ ਉਹਨਾਂ ਦੀ ਪਤਨੀ ਤੇ ਐਫਆਈਆਰ ਹੁੰਦੀ ਹੈ, ਉਹਨਾਂ ਦੇ ਸਾਲੇ ਤੇ ਐਫਆਈਆਰ ਹੁੰਦੀ ਹੈ, ਫਿਰ ਉਹ ਪਾਰਟੀਆਂ ਮੁੜ ਕੇ ਖੜੀਆਂ ਨਹੀਂ ਹੋ ਰਹੀਆਂ, ਕੀ ਕਾਰਨ ਮੰਨਦੇ?
ਦੇਖੋ, ਬਸਪਾ ਤੋਂ ਇਲਾਵਾ ਮੈਨੂੰ ਕੋਈ ਪਾਰਟੀ ਨਜ਼ਰ ਨਹੀਂ ਆਈ ਕਿਹੜੀ ਖੜੀ ਹੋਈ ਆ। ਮੈਂ ਤਾਂ ਕਿਹਾ ਵੀ ਕਿਸੇ ਵੀ ਪਾਰਟੀ ਦਾ ਸਟੇਟ ਪ੍ਰਧਾਨ ਉਹਨਾਂ ਦੇ ਭੋਗ ਤੇ ਵੀ ਨਹੀਂ ਗਿਆ। ਦੇਖੋ, ਆਪਾਂ ਐਡੀ ਵੱਡੀ ਟ੍ਰੈਜਡੀ ਹੋਈ ਹੋਵੇ, ਇੱਕ ਵਿਵਸਥਾ ਨੇ ਉਹਨਾਂ ਦੀ ਜਾਨ ਲਈ ਹੋਵੇ, ਜਾਤੀਵਾਦੀ ਪ੍ਰਬੰਧ ਨੇ ਜਾਨ ਲਈ ਹੋਵੇ, ਤੇ ਉਹ ਜਾ ਕੇ ਪਰਿਵਾਰ ਦਾ ਕਾਂਗਰਸ, ਬੀਜੇਪੀ, ਅਕਾਲੀ, ਆਪ, ਇਨੈਲੋ, ਹਰਿਆਣਾ, ਪੰਜਾਬ, ਚੰਡੀਗੜ੍ਹ ਦੇ ਸਟੇਟ ਯੂਨਿਟਾਂ ਦੇ ਪ੍ਰਧਾਨ ਸਾਰੇ ਗੈਰ ਹਾਜ਼ਰ, ਦੋਨੇ ਸਟੇਟਾਂ ਦੇ ਮੁੱਖ ਮੰਤਰੀ ਗੈਰ ਹਾਜ਼ਰ। ਚੰਡੀਗੜ੍ਹ ਦੇ ਗਵਰਨਰ ਸਾਹਿਬ ਪ੍ਰਸ਼ਾਸਕ ਨੇ, ਚੰਡੀਗੜ੍ਹ 'ਚ ਘਟਨਾ ਹੋਈ ਆ, ਉਹ ਚੰਡੀਗੜ੍ਹ ਦੇ ਗਵਰਨਰ ਸਾਹਿਬ ਗੈਰ ਹਾਜ਼ਰ ਪੰਜਾਬ ਦੇ। ਸੋ ਇਹ ਸਾਰੀ ਮਸ਼ੀਨਰੀ ਗੈਰ ਹਾਜ਼ਰ ਕਿਉਂ? ਕਿਉਂਕਿ ਲਾਈਨ ਖਿੱਚਤੀ ਕਿ ਜਾਂ ਤਾਂ ਪੀੜਤਾਂ ਨਾਲ ਖੜਨਾ ਪਊਗਾ ਜਾਂ ਅਪਰਾਧੀਆਂ ਨਾਲ ਖੜਨਾ ਪਊਗਾ। ਤੋ ਇਹ ਕਾਂਗਰਸ ਨੇ, ਬੀਜੇਪੀ ਨੇ, ਆਪ ਦੀ ਲੀਡਰਸ਼ਿਪ ਨੇ, ਆਪਣੇ ਇਨੈਲੋ ਨੇ, ਅਕਾਲੀ ਦਲ ਨੇ ਇਹ ਸਪਸ਼ਟ ਸੁਨੇਹਾ ਦੇ ਦਿੱਤਾ ਕਿ ਕਿਤੇ ਨਾ ਕਿਤੇ ਉਹ ਪੀੜਤਾਂ ਨਾਲ ਖੜਨ ਤੋਂ ਸੰਕੋਚ ਕਰਦੇ ਆ, ਅਪਰਾਧੀਆਂ ਨਾਲ ਖੜੇ ਨਜ਼ਰ ਆਉਂਦੇ। ਤੋਂ ਬਹੁਜਨ ਸਮਾਜ ਪਾਰਟੀ ਨੇ ਅਸੀਂ ਉਸ ਦਿਨ ਵੀ ਕਿਹਾ ਕਿ ਜਿਹੜੀ ਪਰਿਵਾਰ ਤੇ FIR ਹੋਈ ਉਹ ਦਰਜ ਹੋਵੇ, ਜਿਹੜਾ ਸੁਸਾਈਡ ਬਾਈ ਪੂਰਨ ਕੁਮਾਰ ਦਾ ਉਹਦੇ ਮੁਤਾਬਕ ਕਾਰਵਾਈ ਹੋਵੇ।
ਅੱਛਾ, ਸਾਧਨਾਂ ਸੰਸਾਧਨਾਂ ਦੀ ਕਮੀ ਕਰਕੇ ਕਿਤੇ ਨਾ ਕਿਤੇ ਬਸਪਾ ਦੀ ਜਿਹੜੀ ਮੁਹਿੰਮ ਆ ਉਹ ਥੱਲੜੇ ਤੱਕ ਨਹੀਂ ਜਾਂਦੀ, ਕੋਈ ਆਧੁਨਿਕ ਤਰੀਕਾ ਅਪਣਾਉਣ ਦੀ ਤਿਆਰੀ ਚੱਲ ਰਹੀ ਹੈ ਬਸਪਾ ਦੀ?
ਦੇਖੋ, ਸਾਰੇ ਤਰੀਕੇ ਅਪਣਾਉਣ ਦੀ ਤਿਆਰੀ 'ਚ ਅਸੀਂ, ਲੇਕਿਨ ਸਭ ਤੋਂ ਵੱਡਾ ਤਰੀਕਾ ਹੈ ਕਿ ਸ਼ਾਸਕ ਜਮਾਤ ਦਾ ਚਰਿੱਤਰ ਨਿਰਮਾਣ ਕਰਨਾ। ਜਦੋਂ ਸ਼ਾਸਕ ਜਮਾਤ ਦਾ ਚਰਿੱਤਰ ਨਿਰਮਾਣ ਹੋ ਜਾਂਦਾ ਤਾਂ ਫਿਰ ਸਾਧਨਾਂ ਦੀ ਕਮੀ ਨਾਲ ਉਹ ਚਰਿੱਤਰ ਲੜਾਈ ਲੜ ਲੈਂਦਾ। ਜਦੋਂ ਕਾਂਸ਼ੀ ਰਾਮ ਸਾਹਿਬ ਨੇ ਝੌਂਪੜੀਆਂ ਨੂੰ ਹੁਕਮਰਾਨ ਬਣਾਇਆ ਤਾਂ ਉਹ ਸਾਧਨਾਂ ਦੀ ਚੁਣੌਤੀ ਤਾਂ ਉਦੋਂ ਵੀ ਸੀ, ਲੇਕਿਨ ਸ਼ਾਸਕ ਜਮਾਤ ਦਾ ਚਰਿੱਤਰ ਨਿਰਮਾਣ ਕਰਨਾ ਜ਼ਰੂਰੀ ਹੈ। ਜਦੋਂ ਸ਼ਾਸਕ ਜਮਾਤ ਦਾ ਚਰਿੱਤਰ ਨਿਰਮਾਣ ਹੁੰਦਾ ਤਾਂ ਫਿਰ ਸਾਧਨ ਵੀ ਪੈਦਾ ਹੋ ਜਾਂਦੇ ਔਰ ਨੈਤਿਕ ਬਲ ਜਿਹੜਾ ਆ ਉਹ ਸਾਧਨਾਂ ਦੇ ਬਲ ਦਾ ਮੁਕਾਬਲਾ ਕਰਕੇ ਲੜਾਈ ਨੂੰ ਜਿੱਤ ਲੈਂਦਾ।